ਤੁਹਾਨੂੰ ਜਿੰਦਰਾ ਦਿਖਾਉਣੇ ਆ ਜਾਓ ਵੀ ਪ੍ਰੋਪਰ ਪੂਰਾ ਵਧੀਆ ਜਿੰਦਰਾ ਬਣਾਇਆ ਹੋਇਆ ਹੈਗਾ। ਮੋਟੇ ਫਰੇਮ ਵਾਲਾ ਪਹਿਲਾਂ ਦੀ ਤਰ੍ਹਾਂ ਜਿੰਦਰਾ ਤਿਆਰ ਕੀਤਾ ਹੋਇਆ ਬਾਈ ਜੀ। ਆਪਣਾ ਪ੍ਰੋਪਰ ਐਡਰੈਸ ਆ ਬਾਈ ਦੁਕਾਨ ਦਾ, ਤੁਹਾਨੂੰ ਦਿਖਾ ਰਹੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਆਪਣੇ ਚੈਨਲ ਦੇ ਉੱਤੇ। ਸੋ ਆਪਾਂ ਪਹਿਲਾਂ ਵੀ ਵੀਰੇ YouTube ਤੇ ਵੀਡੀਓ ਪਾਈ ਸੀ ਜਿੰਦਰੀ ਬਾਰੇ, ਆਪਾਂ update ਦਿੱਤੀ ਸੀ। ਸੋ ਉਹ ਵੀਡੀਓ ਨੂੰ ਦੇਖ ਕੇ ਕਈ ਵੀਰਾਂ ਦੇ ਆਪਾਂ ਨੂੰ ਕਾਲ ਮੈਸੇਜ ਆਏ, ਬਾਈ ਸਾਨੂੰ ਜਿੰਦਰੀ ਅਵੇਲੇਬਲ ਮਿਲ ਜੂਗੀ? ਸੋ ਆਪਾਂ ਇਹ ਜਿੰਦਰੀ ਦੇ ਉੱਤੇ ਲੇਟੈਸਟ ਵੀਡੀਓ ਬਣਾ ਰਹੇ ਹਾਂ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿੰਦਰੇ ਬਾਰੇ ਆਪਾਂ ਦੇਵਾਂਗੇ। ਸੋ ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ 'ਚ। ਵੀਰੇ ਆਪਣੇ ਕੋਲੇ ਵੀ ਇੱਕ ਜਿੰਦਰਾ ਨਹੀਂ, ਦੋ ਦੋ ਜਿੰਦਰੇ ਅਵੇਲੇਬਲ ਮਿਲ ਜਾਣਗੇ। ਸੋ ਜਿਹੜੇ ਵੀਰ ਨੇ ਲੈਣਾ ਹੋਇਆ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਕੰਟੈਕਟ ਕਰ ਸਕਦਾਗਾ। ਬਾਕੀ ਤੁਹਾਨੂੰ ਜਿੰਦਰਾ ਦਿਖਾਉਣੇ ਆ ਜਾਓ ਵੀ ਪ੍ਰੋਪਰ ਪੂਰਾ ਵਧੀਆ ਜਿੰਦਰਾ ਬਣਾਇਆ ਹੋਇਆ ਹੈਗਾ। ਮੋਟੇ ਫਰੇਮ ਵਾਲਾ ਪਹਿਲਾਂ ਦੀ ਤਰ੍ਹਾਂ ਜਿੰਦਰਾ ਤਿਆਰ ਕੀਤਾ ਹੋਇਆ ਬਾਈ ਜੀ। ਪ੍ਰੋਪਰ ਮੋਟੀ ਘੋੜੀ ਲੱਗੀ ਹੋਈ ਹੈ ਇਹਦੇ ਉੱਤੇ, ਪ੍ਰੋਪਰ ਵਧੀਆ ਛੁਰੀ ਲਾਈ ਹੋਈ ਹੈ 4 ਇੰਚੀ ਵਾਲੀ, ਜਿਹੜੀ ਆਪਾਂ ਕਰਾਹੇ ਦੇ ਉੱਤੇ ਵਰਤਦੇ ਆ, ਉਹ ਜਿੰਦਰੀ ਲਾਈ ਹੋਈ ਹੈ। ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਊਗੀ ਜਿੰਦਰਾ। ਸੋ ਪਹਿਲਾਂ ਵਾਲੀ ਵੀਡੀਓ 'ਚ ਜਿਹੜੇ ਜਿੰਦਰੇ ਬਾਰੇ ਤੁਹਾਨੂੰ ਦੱਸਿਆ ਸੀ, ਸੇਮ ਹੀ ਜਿਹੜਾ ਜਿੰਦਰਾ ਬਣਾਇਆ ਸੀ, ਸੇਮ ਹੀ ਉਹ ਜਿੰਦਰਾ ਹੁਣ ਆਪਣੇ ਕੋਲੇ ਬਣਿਆ ਹੋਇਆ ਹੈਗਾ। ਬਾਕੀ ਹੋਰ ਵੀ ਗੱਲਾਂ ਬਾਤਾਂ ਨੇ, ਕਈ ਵੀਰ ਕਹਿਣਗੇ ਵੀ ਰੰਗ ਨਹੀਂ ਕਰਿਆ ਹੋਇਆ। ਰੰਗ ਵੀਰੇ ਆਪਾਂ ਕਸਟਮਰ ਦੀ ਚੁਆਇਸ ਤੇ ਰੰਗ ਕਰਾਂਗੇ, ਪਹਿਲਾਂ ਇਹ ਤੇ ਪ੍ਰਾਈਮਰ ਅਪਲਾਈ ਕਰਾਂਗੇ। ਸੋ ਆਪਾਂ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਵੀਰੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤਿਆਰ ਹੋ ਰਿਹਾ ਹੈਗਾ। ਇਹ ਵੀ ਸ਼ਾਮ ਤਾਈਂ ਬਣ ਕੇ ਤਿਆਰ ਹੋ ਜਾਊਗਾ। ਸੋ ਆਪਾਂ ਪਹਿਲਾਂ ਵੀ ਤੁਹਾਨੂੰ ਕਿਹਾ ਹੈਗਾ ਵੀ ਜਿਹੜੇ ਵੀਰ ਨੇ ਵੀ ਜਿੰਦਰਾ ਪਰਚੇਜ਼ ਕਰਨਾ ਆਪਣੇ ਕੋਲੋਂ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਬਾਈ ਜੀ, ਆਪਾਂ ਨੂੰ ਕੰਟੈਕਟ ਕਰ ਸਕਦਾ। ਤੇ ਜਿਹੜਾ ਵੀਰ ਆਪਣੇ YouTube channel ਤੇ ਨਵਾਂ ਆਇਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਣਾ ਪ੍ਰੋਪਰ ਐਡਰੈਸ ਆ ਬਾਈ ਦੁਕਾਨ ਦਾ, ਤੁਹਾਨੂੰ ਦਿਖਾ ਰਹੇ ਆ। ਸਾਨੂੰ ਬਾਈ ਜੀ ਮੈਸੇਜ ਆਉਂਦੇ ਆ ਵੀ ਵੀਰੇ ਤੁਸੀਂ ਕਰਾਹ ਦਾ ਜਿੰਦਰੇ ਦਾ ਪ੍ਰਾਈਸ ਜ਼ਰੂਰ ਦੱਸਿਆ ਕਰੋ ਵੀਡੀਓ ਦੇ ਵਿੱਚ। ਬਾਈ ਜੀ ਆਪਣੇ ਪ੍ਰਾਈਸ ਨੈਗੋਸ਼ੀਏਬਲ ਹੁੰਦੇ ਨੇ, ਮੌਕੇ ਤੇ ਮਾਣ ਤਾਨ ਕਰ ਦਿੰਦੇ ਆ ਵੀਰ ਜਿਹੜਾ ਆਪਣੇ ਕੋਲੋਂ ਸੰਦ ਲੈਣ ਆਉਂਦਾਗਾ। ਸੋ ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ, ਉਹਦਾ ਆਪਾਂ ਜ਼ਰੂਰ ਮਾਣ ਤਾਨ ਕਰਾਂਗੇ ਵੱਧ ਤੋਂ ਵੱਧ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।